ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਪੱਪੀ ਦੀ ਵੈਕਸੀਨੇਸ਼ਨ ਬਾਰੇ। Dog ਦੀ ਲਾਈਫ 'ਚ ਵੈਕਸੀਨੇਸ਼ਨ ਬਹੁਤ ਇੰਪੋਰਟੈਂਟ ਪਾਰਟ ਆ। ਜਿਵੇਂ ਕਿ ਉਹਦਾ ਫੂਡ ਮੇਨਟੇਨ ਕਰਨਾ ਬਹੁਤ ਜ਼ਰੂਰੀ ਆ, ਉਵੇਂ ਵੈਕਸੀਨੇਸ਼ਨ ਵੀ Dog ਲਈ ਬਹੁਤ ਜ਼ਰੂਰੀ ਆ। ਜੇ ਇਨ ਫਿਊਚਰ ਤੁਹਾਡਾ Dog ਬਿਮਾਰ ਹੋ ਜਾਂਦਾ ਆ, ਜੇ ਉਹਦੇ ਵੈਕਸੀਨੇਸ਼ਨ ਲੱਗੀ ਹੋਈ ਆ, ਤਾਂ ਉਹਦੇ ਰਿਕਵਰੀ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ, ਕਿਉਂਕਿ ਵੈਕਸੀਨੇਸ਼ਨ ਉਹਦੀ ਇਮਿਊਨਿਟੀ ਨੂੰ ਬੂਸਟ ਕਰਦਾ ਆ, ਉਹਨੂੰ ਰੋਗਾਂ ਨਾਲ ਲੜਨ ਦੀ ਤਾਕਤ ਦਿੰਦਾ ਆ। ਇਸ ਲਈ ਵੈਕਸੀਨ ਬਹੁਤ ਜ਼ਰੂਰੀ ਆ। ਇਸ 'ਚ Dog ਦੀ ਸੇਫਟੀ ਵੀ ਆ, ਦੂਸਰਾ ਵੈਕਸੀਨ ਜਦੋਂ ਪ੍ਰੋਪਰ ਲੱਗੀ ਹੁੰਦੀ ਆ, ਉਹਦੇ 'ਚ ਆਪਣੀ ਵੀ ਸੇਫਟੀ ਆ, ਕਿਉਂਕਿ Dog ਨੂੰ ਰੇਬੀਜ਼ ਦਾ ਇੰਜੈਕਸ਼ਨ ਲੱਗਦਾ ਆ, ਉਹ ਆਪਣੀ ਸੇਫਟੀ ਲਈ ਲੱਗਦਾ ਆ। ਤੁਸੀਂ ਬਹੁਤ ਵਾਰੀ ਬਹੁਤ ਵੀਡੀਓਜ਼ ਦੇਖੀਆਂ ਹੋਣਗੀਆਂ ਕਿ Dog ਨੇ ਕੱਟਿਆ, ਬੰਦੇ ਨੂੰ ਰੇਬੀਜ਼ ਹੋ ਗਿਆ ਤੇ ਉਹਦੀ ਡੈਥ ਹੋ ਗਈ। ਇਸ Dog ਦੀ ਆਪਾਂ ਗਲਤੀ ਕੱਢਦੇ ਆ। ਹੁਣ ਉਹ ਇੱਕ ਬੇਜ਼ੁਬਾਨ ਆ, ਉਹਨੂੰ ਥੋੜੀ ਪਤਾ ਆ ਮੈਨੂੰ ਕੋਈ ਪ੍ਰੋਬਲਮ ਹੈ ਤੇ ਮੈਂ ਜਾ ਕੇ ਇੰਜੈਕਸ਼ਨ ਲਗਵਾਉਣਾ ਆ। ਉਹ ਆਪਣੀ ਜ਼ਿੰਮੇਵਾਰੀ ਬਣਦੀ ਆ। ਜੇ ਤੁਹਾਨੂੰ ਕਿਸੇ ਸਟਰੀਟ Dog ਨੇ ਕੱਟ ਲਿਆ ਆ, ਤਾਂ ਉਹ Dog ਨੇ ਤੁਹਾਡੇ ਇੰਜੈਕਸ਼ਨ ਨਹੀਂ ਲਗਵਾਉਣੇ, ਤੁਹਾਨੂੰ ਖੁਦ ਜਾਣਾ ਪੈਣਾ ਆ। ਤੁਹਾਨੂੰ ਆਪਣੀ ਸੇਫਟੀ ਖੁਦ ਕਰਨੀ ਪੈਣੀ ਆ। ਜੇ ਤੁਸੀਂ ਘਰੇ Dog ਰੱਖਿਆ ਆ, ਤਾਂ ਕੋਸ਼ਿਸ਼ ਕਰੋ ਕਿ 90 ਡੇਜ਼ ਤੋਂ ਪਹਿਲਾਂ ਪਹਿਲਾਂ ਉਹਦੇ ਰੇਬੀਜ਼ ਦਾ ਇੰਜੈਕਸ਼ਨ ਜ਼ਰੂਰ ਲੱਗ ਜੇ, ਕਿਉਂਕਿ 90 ਡੇਜ਼ ਤੱਕ ਉਹਦੇ 'ਚ ਰੇਬੀਜ਼ ਦੇ ਚਾਂਸ ਬਹੁਤ ਘੱਟ ਹੁੰਦੇ ਨੇ। ਇਸ ਲਈ 90 ਡੇਜ਼ ਤੋਂ ਪਹਿਲਾਂ ਪਹਿਲਾਂ Dog ਦੇ ਰੇਬੀਜ਼ ਦਾ ਇੰਜੈਕਸ਼ਨ ਲੱਗਣਾ ਬਹੁਤ ਜ਼ਰੂਰੀ ਆ। ਸਾਰੀ ਵੈਕਸੀਨ ਕੰਪਲੀਟ ਕਰਨਾ ਬਹੁਤ ਜ਼ਰੂਰੀ ਆ Dog ਦੇ। ਇਸ ਲਈ ਜੇ ਤੁਸੀਂ ਆਪਣੇ Dog ਨੂੰ ਹੈਲਦੀ ਰੱਖਣਾ ਚਾਹੁੰਦੇ ਹੋ, ਤਾਂ ਇੱਕ ਚੰਗੇ ਡਾਕਟਰ ਕੋਲ ਜਾ ਕੇ ਤੁਸੀਂ ਆਪਣੇ Dog ਦੀ ਵੈਕਸੀਨੇਸ਼ਨ ਕੰਪਲੀਟ ਕਰਵਾਓ। ਹੁਣ ਆਪਾਂ ਗੱਲ ਕਰਦੇ ਹਾਂ ਕਿ ਵੈਕਸੀਨ ਕਦੋਂ ਕਦੋਂ ਲਗਵਾਉਣੀ ਆ। ਸਭ ਤੋਂ ਪਹਿਲਾਂ ਜੇ ਆਪਾਂ ਨਵਾਂ ਪੱਪੀ ਲਿਆ ਆ, ਤਾਂ 44 ਤੋਂ 45 ਦਿਨ ਦੇ ਅੰਦਰ ਅੰਦਰ ਪਹਿਲੀ ਵੈਕਸੀਨ ਲੱਗਣੀ ਬਹੁਤ ਜ਼ਰੂਰੀ ਹੁੰਦੀ ਆ। ਵੈਕਸੀਨ ਲੱਗਣ ਤੋਂ ਪਹਿਲਾਂ ਜਿਹੜਾ ਸਟੈਪ ਹੁੰਦਾ ਆ, ਉਹ ਹੁੰਦਾ ਆ ਡਿਵਰਮਿੰਗ ਦਾ, ਢਿੱਡ ਦੇ ਕੀੜਿਆਂ ਦਾ। ਵੈਕਸੀਨ ਲੱਗਣ ਤੋਂ 1-2 ਦਿਨ ਪਹਿਲਾਂ ਤੁਸੀਂ ਪ੍ਰੋਪਰ ਵੇਟ ਕਰਕੇ ਬੱਚੇ ਦਾ ਉਸਦੀ ਡਿਵਰਮਿੰਗ ਕਰੋ। ਪ੍ਰੋਪਰ ਡਿਵਰਮਿੰਗ ਹੋਣ ਤੋਂ ਬਾਅਦ ਤੁਸੀਂ ਵੈਕਸੀਨ ਲਗਵਾਓ, ਤਾਂ ਆਪਣਾ ਵੈਕਸੀਨ ਪੂਰਾ ਅਸਰ ਕਰਦੀ ਆ। ਡਿਵਰਮਿੰਗ ਨਾ ਕਰਨ ਨਾਲ ਬਹੁਤ ਸਾਰੀਆਂ ਪ੍ਰੋਬਲਮਸ ਵੀ ਹੁੰਦੀਆਂ ਨੇ Dog ਨੂੰ। ਉਸ ਬਾਰੇ ਆਪਾਂ ਨੈਕਸਟ ਵੀਡੀਓ 'ਚ ਗੱਲ ਕਰਾਂਗੇ। ਜੇ ਆਪਾਂ ਇਹਦੇ 'ਚ ਡਿਵਰਮਿੰਗ ਵਾਲਾ ਟੌਪਿਕ ਵੀ ਸ਼ੁਰੂ ਕਰਤਾ, ਤਾਂ ਵੀਡੀਓ ਥੋੜਾ ਲੰਬਾ ਹੋ ਜਾਣੀ ਹੈ। ਇਸ ਲਈ ਡਿਵਰਮਿੰਗ ਦੀ ਆਪਾਂ ਨੈਕਸਟ ਵੀਡੀਓ 'ਚ ਗੱਲ ਕਰਾਂਗੇ। ਸੋ ਇਹਦੇ 'ਚ ਆਪਾਂ ਗੱਲ ਕਰਦੇ ਹਾਂ ਵੈਕਸੀਨੇਸ਼ਨ ਦੀ ਕਿ ਫਸਟ ਵੈਕਸੀਨ ਹੈ ਜਿਹੜੀ, ਉਹ 44 ਤੋਂ 45 ਦਿਨ ਦੇ ਅੰਦਰ ਲੱਗ ਜਾਣੀ ਚਾਹੀਦੀ ਆ ਤੇ ਉਸ ਤੋਂ ਬਾਅਦ ਰੇਬੀਜ਼ ਦਾ ਜਿਹੜਾ ਇੰਜੈਕਸ਼ਨ ਆ, ਉਹ 90 ਡੇਜ਼ ਤੋਂ ਪਹਿਲਾਂ ਪਹਿਲਾਂ ਪੱਪੀ ਨੂੰ ਲੱਗ ਜਾਣਾ ਚਾਹੀਦਾ ਆ।
ਹੁਣ ਜੇ ਆਪਾਂ ਗੱਲ ਕਰਦੇ ਹਾਂ ਕਿ ਕਈ ਵਾਰੀ ਆਪਾਂ ਪੱਪੀ ਲੈਂਦੇ ਹਾਂ ਕਿਸੇ ਤੋਂ, 50 55 2 ਮੰਥ ਦਾ ਪੱਪੀ ਲੈਂਦੇ ਹਾਂ, ਤਾਂ ਉੱਥੇ ਤੁਸੀਂ ਪਹਿਲਾਂ ਕਨਫਰਮ ਕਰਨਾ ਆ ਕਿ ਪੱਪੀ ਨੂੰ ਵੈਕਸੀਨ ਲੱਗੀ ਹੋਈ ਆ ਜਾਂ ਨਹੀਂ। ਜੇ ਉਹਨੂੰ ਵੈਕਸੀਨ ਨਹੀਂ ਲੱਗੀ ਹੋਈ, ਤਾਂ ਤੁਸੀਂ ਕਦੀ ਵੀ ਉਹ ਪੱਪੀ ਪਰਚੇਸ ਕਰਨ ਦੀ ਗਲਤੀ ਬਿਲਕੁਲ ਨਹੀਂ ਕਰਨੀ। ਵੈਕਸੀਨ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਇਨ ਕੇਸ ਤੁਹਾਨੂੰ ਉਹੀ ਪੱਪੀ ਪਸੰਦ ਆ ਪਰ ਉਹਦੇ ਵੈਕਸੀਨੇਸ਼ਨ ਨਹੀਂ ਲੱਗੀ ਹੋਈ, ਤਾਂ ਤੁਸੀਂ ਓਨਰ ਨੂੰ ਕਹੋ ਕਿ ਪਹਿਲਾਂ ਉਹਦੀ ਵੈਕਸੀਨ ਲਗਵਾਵੇ ਤੇ ਉਸ ਤੋਂ 2-3 ਦਿਨ ਬਾਅਦ ਤੁਸੀਂ ਉਹ ਪੱਪੀ ਪਰਚੇਜ਼ ਕਰ ਸਕਦੇ ਹੋ। ਬਿਨਾਂ ਵੈਕਸੀਨ ਕਰਿਆ ਹੋਇਆ ਪੱਪੀ ਕਦੀ ਵੀ ਘਰੇ ਲੈ ਕੇ ਆਉਣ ਦੀ ਗਲਤੀ ਬਿਲਕੁਲ ਨਹੀਂ ਕਰਨੀ ਤੇ ਕਦੀ ਵੀ ਵੈਕਸੀਨੇਸ਼ਨ ਨਾ ਲਗਵਾਉਣ ਦੀ ਕਾਲ ਨਹੀਂ ਕਰਨੀ। ਟਾਈਮ ਟੂ ਟਾਈਮ ਆਪਣੀ ਵੈਕਸੀਨ ਕੰਪਲੀਟ ਕਰਨੀ ਹੈ। ਸੋ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ 'ਚ ਤੇ ਇਦਾਂ ਦੀ ਹੋਰ ਇੰਟਰਸਟਿੰਗ ਵੀਡੀਓ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਆਪਾਂ ਇਦਾਂ ਦੀ ਸਾਰੀ ਇਨਫੋਰਮੇਸ਼ਨ ਤੁਹਾਡੇ ਪੱਪੀ ਲਈ ਸਟੈਪ ਬਾय ਸਟੈਪ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।